Sufi Ghar Baba Bulleh Shah. Baba Bulleh Shah ji ਹਰ ਇਨਸਾਨ ਲਈ ਕੁਛ ਇਸ ਤਰ੍ਹਾਂ ਲਿਖਿਆ ਕਿ ਜੋ ਕੋਈ ਵੀ ਉਹਨਾਂ ਨੂੰ ਸੁਣਦਾ ਹੈ ਤਾਂ ਉਹਨਾਂ ਦਾ ਮੁਰੀਦ ਹੋ ਜਾਂਦਾ ਹੈ। ਅੱਜ ਵੀ ਲੋਕ ਜੋ ਇਹਨਾਂ ਦੇ ਕਲਾਮ, ਕਾਫੀਆਂ, ਦੋਹੜੇ ਜੋ ਵੀ ਸੁਣਦਾ ਜਾਂ ਪੜ੍ਹਦਾ ਹੈ ਤਾਂ ਉਹ baba bulleh shah ਜੀ ਵੱਲ ਖਿੱਚਿਆ ਜਾਂਦਾ ਹੈ। Baba bulleh shah ਜੀ ਨੇ ਕੁਛ ਸੱਚੀਆਂ ਤੇ ਹਕੀਕੀ ਗੱਲਾਂ ਇਸ ਤਰ੍ਹਾਂ ਲਿਖੀਆਂ। Bulleh shah ਏਥੇ ਸਭ ਮੁਸਾਫਿਰ, bulleh shah ਏਥੇ ਸਭ ਮੁਸਾਫਿਰ, ਕਿਸੇ ਨਾ ਇੱਥੇ ਰਹਿਣਾ, ਆਪੋ ਆਪਣੀ ਵਾਟ ਮੁਕਾ ਕੇ ਸਭ ਨੂੰ ਮੁੜਨਾ ਪੈਣਾ। ਨੀਂਦ ਨਾ ਦੇਖੇ ਬਿਸਤਰਾ, ਭੁੱਖ ਨਾ ਦੇਖੇ ਮਾਸ। ਨੀਂਦ ਨਾ ਦੇਖੇ ਬਿਸਤਰਾ, ਭੁੱਖ ਨਾ ਦੇਖੇ ਮਾਸ, ਮੌਤ ਨਾ ਦੇਖੇ ਉਮਰ ਅਤੇ ਇਸ਼ਕ ਨਾ ਦੇਖੇ ਜਾਤ। Baba bulleh shah ਜੀ ਕੀ ਲਿਖਦੇ ਨੇ? ਜਿਨ੍ਹਾਂ ਨੇ ਉਸ ਰੱਬ ਨੂੰ ਪਾਇਆ, ਉਸ ਖੁਦਾ ਨੂੰ ਪਾਇਆ, ਉਹ ਲੋਕ ਕਿਹੜੇ ਹਨ? ਤਾਂ ਕੀ ਲਿਖਦੇ ਨੇ? ਜੇ ਰੱਬ ਮਿਲਦਾ ਨਹਾਤਿਆਂ ਧੋਤਿਆਂ, ਤਾਂ ਮਿਲਦਾ ਡੱਡੂਆਂ ਮੱਛੀਆਂ ਨੂੰ। ਜੇ ਰੱਬ ਮਿਲਦਾ ਨਹਾਤਿਆਂ ਧੋਤਿਆਂ, ਤਾਂ ਮਿਲਦਾ ਡੱਡੂਆਂ ਮੱਛੀਆਂ ਨੂੰ। ਜੇ ਰੱਬ ਮਿਲਦਾ ਜੰਗਲ ਬੇਲੇ, ਤਾਂ ਮਿਲਦਾ ਗਾਈਆਂ ਵੱਛੀਆਂ ਨੂੰ। ਜੇ ਰੱਬ ਮਿਲਦਾ ਵਿੱਚ ਮਸੀਤਾਂ, ਤਾਂ ਮਿਲਦਾ ਚਾਮ ਚੜਿੱਕੀਆਂ ਨੂੰ। Bulleh shah ਰੱਬ ਉਹਨੂੰ ਮਿਲਦਾ, ਜਿਨ੍ਹਾਂ ਦੀਆਂ ਨੀਤਾਂ ਸੱਚੀਆਂ ਈ। Bulleh shah ਜੀ ਫਰਮਾਉਂਦੇ ਨੇ, ਰੱਬ ਉਸ ਨੂੰ ਮਿਲਦਾ ਜਿਨ੍ਹਾਂ ਦੀਆਂ ਨੀਤਾਂ ਸੱਚੀਆਂ ਹੋਣ, ਉਸ ਪਰਮਾਤਮਾ ਨਾਲ, ਉਸ ਖੁਦਾ ਨਾਲ, ਉਸ ਰੱਬ ਨਾਲ ਉਹਨਾਂ ਦੀ ਜਿਹੜੀ ਲਗਨ ਹੈ ਉਹ ਸੱਚੀ ਤੇ ਸੁੱਚੀ ਹੋਵੇ। Bulleh shah ਰੰਗ ਫਿੱਕੇ ਹੋ ਗਏ ਤੇਰੇ ਬਾਝੋਂ ਸਾਰੇ। Bulleh shah ਰੰਗ ਫਿੱਕੇ ਹੋ ਗਏ ਤੇਰੇ ਬਾਝੋਂ ਸਾਰੇ। ਤੂੰ ਤੂੰ ਕਰਕੇ ਜਿੱਤ ਗਏ ਸੀ, ਮੈਂ ਮੈਂ ਕਰਕੇ ਹਾਰੇ, ਮੈਂ ਮੈਂ ਕਰਕੇ ਹਾਰੇ।
ਸੋ ਦੋਸਤੋ, ਜੇਕਰ sufi ghar ਚੈਨਲ ਤੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਤੇ ਸ਼ੇਅਰ ਕਰਿਓ। ਧੰਨਵਾਦ।